ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਮਨਾ ਰਹੇ ਹਾਂ ਸ਼ਹੀਦੀ ਪੁਰਬ Shri Guru Tegh Bahadur ji Hind ਦੀ ਚਾਦਰ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ ਇਸ ਵਾਰ ਜੋ ਸਿੱਖ ਕੌਮ ਦੇ ਵਿੱਚ ਸਤਿਗੁਰਾਂ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ, ਉਹ 350ਵਾਂ ਸ਼ਹੀਦੀ ਪੁਰਬ ਹੈ। ਸੋ ਸੰਗਤ ਜੀ, Shri Guru Tegh Bahadur ji ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੇਟੇ ਸਨ। ਉਹ ਆਪਣੇ ਚਾਰ ਭਰਾਵਾਂ ਤੋਂ ਛੋਟੇ ਅਤੇ ਪੰਜਵੇਂ ਨੰਬਰ ਦੇ ਸਨ ਅਤੇ ਆਪਣੀ ਭੈਣ ਬੀਬੀ ਵੀਰੋ ਤੋਂ ਵੱਡੇ ਸਨ। ਉਹਨਾਂ ਦਾ ਜਨਮ ਅਪ੍ਰੈਲ 1621 ਵਿੱਚ ਗੁਰੂ ਕੇ ਮਹਿਲ ਅੰਮ੍ਰਿਤਸਰ ਵਿੱਚ ਹੋਇਆ। ਉਹ ਮੁੱਢ ਤੋਂ ਹੀ ਸੰਤ ਸਰੂਪ, ਅਡੋਲ ਚਿੱਤ, ਤਿਆਗੀ ਅਤੇ ਡੂੰਘੇ ਵਿਚਾਰਾਂ ਵਾਲੇ ਸਨ। ਉਹਨਾਂ ਦਾ ਵਿਆਹ ਕਰਤਾਰਪੁਰ ਜਲੰਧਰ ਨਿਵਾਸੀ ਸ਼੍ਰੀ ਲਾਲ ਚੰਦ ਦੀ ਪੁੱਤਰੀ ਸ਼੍ਰੀ ਗੁਜਰੀ ਜੀ ਨਾਲ 15 ਅਸੂ 1689 ਨੂੰ ਹੋਇਆ, ਸੰਮਤ 1689 ਨੂੰ ਹੋਇਆ, ਦੇਸੀ ਸਾਲ। ਅਤੇ ਇਹਨਾਂ ਦੇ ਗ੍ਰਹਿ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਨਮ ਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਦੀ ਬਾਣੀ ਵਿੱਚ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਇਸ ਪ੍ਰਕਾਰ ਲਿਖਦੇ ਹਨ। ਸਤਿਗੁਰੂ ਜੀ ਲਿਖਦੇ ਹਨ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸੰਗਤ ਜੀ, ਇਹ ਪੰਕਤੀਆਂ ਬੋਲਣ ਵਿੱਚ ਜਿੰਨੀਆਂ ਸੌਖੀਆਂ ਅਤੇ ਸਰਲ ਹਨ, ਪਰ ਇਸ ਦੇ ਅਰਥ ਓਨੇ ਹੀ ਡੂੰਘੇ ਅਤੇ ਭਾਵਪੂਰਨ ਹਨ। ਇਸ ਦਾ ਅਰਥ ਹੈ ਕਿ ਜਦੋਂ ਹਿੰਦੂਆਂ ਦੇ ਮੁਖੀ ਕਸ਼ਮੀਰੀ ਪੰਡਤਾਂ ਨੂੰ ਆਪਣੇ ਤਿਲਕ ਅਤੇ ਜੰਜੂ ਦੀ ਰਾਖੀ ਕਰਨ ਵਾਲਾ ਕੋਈ ਨਾ ਮਿਲਿਆ, ਤਾਂ ਉਹਨਾਂ ਨੇ ਆਪਣੇ ਤਿਲਕ ਤੇ ਜੰਜੂ ਦਾ ਰਾਖਾ ਪ੍ਰਭੂ ਗੁਰੂ ਪਿਤਾ ਜੀ ਨੂੰ ਤੱਕਿਆ। ਜਿਵੇਂ ਲਿਖਿਆ ਨਾ, ਰਾਖਾ ਪ੍ਰਭ ਤਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤਿਲਕ ਜੰਜੂ ਦਾ ਰਾਖਾ ਕਿਸ ਨੂੰ ਤੱਕਿਆ? ਪ੍ਰਭੂ ਪਰਮੇਸ਼ਰ ਗੁਰੂ ਤੇਗ ਬਹਾਦਰ ਜੀ ਨੂੰ।
ਤਾਂ ਜਦੋਂ ਕਸ਼ਮੀਰੀ ਪੰਡਤਾਂ ਨੂੰ ਆਪਣੇ ਤਿਲਕ ਜੰਜੂ ਦੀ ਰਾਖੀ ਕਰਨ ਵਾਲਾ ਕੋਈ ਨਾ ਮਿਲਿਆ, ਤਾਂ ਉਹਨਾਂ ਨੇ ਆਪਣੇ ਤਿਲਕ ਤੇ ਜੰਜੂ ਦਾ ਰਾਖਾ ਪ੍ਰਭੂ ਗੁਰੂ ਪਿਤਾ ਜੀ ਨੂੰ ਤੱਕਿਆ। ਫਿਰ ਸਾਡੇ ਗੁਰੂ ਪਿਤਾ ਜੀ ਨੇ ਕਲਯੁਗ ਵਿੱਚ ਐਡਾ ਵੱਡਾ ਸਾਕਾ ਕਰ ਦਿੱਤਾ ਕਿ ਜੋ ਅੱਜ ਤੱਕ ਕੋਈ ਨਹੀਂ ਕਰ ਸਕਿਆ। ਅੱਜ ਤੱਕ ਕੋਈ ਦੂਜੇ ਧਰਮ ਨੂੰ ਬਚਾਉਣ ਲਈ ਆਪਣੀ ਜਾਨ ਨਹੀਂ ਵਾਰ ਸਕਿਆ। ਕੀਨੋ ਬਡੋ, ਕੀਨੋ ਬਡੋ ਕੀਤਾ ਵੱਡਾ, ਕੀਨੋ ਕੀਤਾ ਬਡੋ ਵੱਡਾ, ਕੀਨੋ ਬਡੋ ਕਲੂ ਮਹਿ ਸਾਕਾ। ਕਲੂ ਮਤਲਬ ਕਲਯੁਗ, ਸਾਕਾ ਮਤਲਬ ਇਤਿਹਾਸ, ਵੱਡਾ ਸਾਕਾ ਰਚ ਦਿੱਤਾ। ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਕਾ ਗੁਰੂ ਤੇਗ ਬਹਾਦਰ ਜੀ ਨੇ ਇਸ ਕਰਕੇ ਰਚਿਆ ਕਿ ਅੱਜ ਤੱਕ ਕੋਈ ਵੀ ਬੰਦਾ ਦੂਸਰੇ ਧਰਮ ਵਾਸਤੇ ਆਪਣੀ ਜਾਨ ਨਹੀਂ ਕੁਰਬਾਨ ਕਰ ਸਕਿਆ। ਇਹ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਕੀਤਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ 15ਵੀਂ ਪੌੜੀ ਵਿੱਚ ਬਚਿੱਤਰ ਨਾਟਕ ਦੇ ਇਸ ਸਿਰਲੇਖ ਦੀ 15ਵੀਂ ਪੌੜੀ ਵਿੱਚ ਗੁਰੂ ਜੀ ਲਿਖਦੇ ਹਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਅਰਥਾਤ ਮੇਰੇ ਗੁਰੂ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਵਰਗੀ ਕਰਨੀ ਜਾਂ ਕੁਰਬਾਨੀ ਅੱਜ ਤੱਕ ਕਿਸੇ ਨੇ ਵੀ ਕਰਕੇ ਨਹੀਂ ਦਿਖਾਈ। ਤੇਗ ਬਹਾਦਰ ਸੀ ਕਿਰਿਆ, ਸੀ ਦਾ ਮਤਲਬ ਵਰਗੀ, ਕਿਰਿਆ ਦਾ ਮਤਲਬ ਕਰਨੀ ਜਾਂ ਕੁਰਬਾਨੀ। ਗੁਰੂ ਤੇਗ ਬਹਾਦਰ ਸੀ ਕਿਰਿਆ, ਉਹਨਾਂ ਵਰਗੀ ਕੁਰਬਾਨੀ ਜਾਂ ਕਿਰਿਆ ਕਰੀ ਨਾ ਕਿਨਹੂ ਆਨ, ਕਿਸੇ ਨੇ ਅੱਜ ਤੱਕ ਨਹੀਂ ਕਰਕੇ ਵਿਖਾਈ। ਸੋ ਸੰਗਤ ਜੀ, ਇਸੇ ਕਰਕੇ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਆਖਿਆ ਜਾਂਦਾ ਹੈ। ਇਸ ਦੇਸ਼ ਦੀ ਬਹੁਗਿਣਤੀ ਕੌਮ, ਇਸ ਦੇਸ਼ ਦੀ ਬਹੁਗਿਣਤੀ ਕੌਮ ਉੱਤੇ ਸਾਡੇ ਬਹੁਤ ਅਹਿਸਾਨ ਹਨ। ਜਿਸ ਤਿਲਕ ਜੰਜੂ ਦੀ ਖਾਤਰ ਅਸੀਂ ਆਪਣਾ ਗੁਰੂ ਪਿਤਾ ਵਾਰਿਆ ਹੈ, ਪਰ ਉਸੇ ਤਿਲਕ ਜੰਜੂ ਵਾਲਿਆਂ ਨੇ ਸਾਡੇ ਗਲਾਂ ਦੇ ਗਾਤਰੇ ਸਾਡੇ ਹੀ ਖੂਨ ਦੇ ਨਾਲ ਲਹੂ ਲੁਹਾਨ ਕਰ ਦਿੱਤੇ। ਉਹਨਾਂ ਨੇ ਸਾਡੇ ਹੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਇੱਕ ਅੰਗ ਨੂੰ ਪਾੜ ਕੇ ਗਲੀਆਂ ਵਿੱਚ ਰੋਲ ਦਿੱਤਾ ਅਤੇ ਅੱਗ ਲਾ ਕੇ ਸਾੜ ਦਿੱਤਾ। ਸੰਗਤ ਜੀ, ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵਾਲੀ ਗਾਥਾ ਨੂੰ ਅਸਾਮ ਦੀ ਯਾਤਰਾ ਤੋਂ ਸ਼ੁਰੂ ਕਰਦੇ ਹਾਂ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਲਗਭਗ 2 ਸਾਲ ਅਸਾਮ ਵਿੱਚ ਰਹੇ। ਫਿਰ ਇੱਕ ਦਿਨ ਅਚਾਨਕ ਹੀ ਗੁਰੂ ਜੀ ਨੇ ਪੰਜਾਬ ਜਾਣ ਦਾ ਮਨ ਬਣਾਇਆ ਅਤੇ ਪੰਜਾਬ ਨੂੰ ਚਾਲੇ ਪਾ ਦਿੱਤੇ। ਗੁਰੂ ਜੀ ਪੰਜਾਬ ਜਾਣ ਵਾਸਤੇ ਐਨੇ ਕਾਹਲੇ ਸਨ ਕਿ ਇਸ ਗੱਲ ਦਾ ਪਤਾ ਗੁਰੂ ਜੀ ਦੀ ਉਸ ਚਿੱਠੀ ਤੋਂ ਲੱਗਦਾ ਹੈ ਜਿਹੜੀ ਚਿੱਠੀ ਉਹਨਾਂ ਨੇ ਪਟਨਾ ਸਾਹਿਬ ਭੇਜੀ ਸੀ ਅਤੇ ਲਿਖਿਆ ਸੀ ਕਿ ਅਸੀਂ ਪੰਜਾਬ ਜਾ ਰਹੇ ਹਾਂ ਅਤੇ ਤੁਸੀਂ ਸਾਹਿਬਜ਼ਾਦੇ ਨੂੰ ਲੈ ਕੇ ਅਤੇ ਪਰਿਵਾਰ ਸਮੇਤ ਪੰਜਾਬ ਪਹੁੰਚ ਜਾਓ। ਗੁਰੂ ਜੀ ਝਟਪਟ ਇਸ ਲਈ ਪੰਜਾਬ ਪਹੁੰਚਣਾ ਚਾਹੁੰਦੇ ਸਨ ਕਿ ਉਸ ਵੇਲੇ ਔਰੰਗਜ਼ੇਬ ਨੇ ਇਸਲਾਮ ਧਰਮ ਵਧਾਉਣ ਵਾਸਤੇ ਹਿੰਦੂਆਂ ਉੱਤੇ ਜਾਤੀ ਹਮਲੇ ਸ਼ੁਰੂ ਕਰ ਦਿੱਤੇ ਸੀ। ਗੁਰੂ ਜੀ ਉਹਨਾਂ ਦੁਖੀ ਲੋਕਾਂ ਦੇ ਵਿੱਚ ਪਹੁੰਚ ਕੇ ਉਹਨਾਂ ਦਾ ਦੁੱਖ ਵੰਡਾਉਣਾ ਚਾਹੁੰਦੇ ਸਨ ਅਤੇ ਧੀਰਜ ਦੇਣਾ ਚਾਹੁੰਦੇ ਸੀ। ਔਰੰਗਜ਼ੇਬ ਇੱਕ ਕੱਟੜ ਸ਼ਰਈ ਮੁਸਲਮਾਨ ਅਤੇ ਪੱਥਰ ਦਿਲ ਇਨਸਾਨ ਸੀ। ਉਸਨੇ ਤਖਤ ਉੱਤੇ ਬੈਠਦਿਆਂ ਹੀ ਰਾਜ ਦਾ ਪ੍ਰਬੰਧ ਇਸਲਾਮੀ ਢੰਗ ਨਾਲ ਅਤੇ ਸ਼ਰ੍ਹਾ ਦੇ ਅਧੀਨ ਕਰ ਦਿੱਤਾ ਸੀ। ਉਸਨੇ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਕਿਹਾ ਸੀ ਕਿ ਲੋਕਾਂ ਦਾ ਜੀਵਨ ਕੁਰਾਨ ਦੇ ਹੁਕਮਾਂ ਮੁਤਾਬਕ ਬਣਾਇਆ ਜਾਵੇ। ਇਹਨਾਂ ਲੋਕਾਂ ਨੂੰ ਜਬਰਨ ਮੁਸਲਮਾਨ ਬਣਾਉਣਾ ਹੈ ਅਤੇ ਜਦ ਤੱਕ ਇਹ ਮੁਸਲਮਾਨ ਜਾਂ ਇਸਲਾਮ ਕਬੂਲ ਨਾ ਕਰਨ, ਇਹਨਾਂ ਉੱਤੇ ਅੱਤਿਆਚਾਰ ਜਾਰੀ ਰੱਖੇ ਜਾਣ। ਔਰੰਗਜ਼ੇਬ ਦੇ ਹੁਕਮ ਨਾਲ ਮੰਦਰ, ਵਿਦਿਆਲੇ ਅਤੇ ਧਰਮਸ਼ਾਲਾ ਢਾਹ ਦਿੱਤੀਆਂ ਗਈਆਂ ਅਤੇ ਉਸ ਥਾਂ ਮਸੀਤਾਂ ਬਣਾ ਦਿੱਤੀਆਂ ਗਈਆਂ। ਹਿੰਦੂਆਂ ਅਤੇ ਮੁਸਲਮਾਨਾਂ ਨਾਲੋਂ ਵੱਖਰੇ ਅਤੇ ਜ਼ਿਆਦਾ ਟੈਕਸ ਲਗਾਏ ਗਏ। ਔਰੰਗਜ਼ੇਬ ਦੇ ਇਸ ਵਤੀਰੇ ਨੇ ਹਿੰਦੂਆਂ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ। ਸਾਰੇ ਦੇਸ਼ ਵਿੱਚ ਹਾਹਾਕਾਰ ਮੱਚੀ ਹੋਈ ਸੀ। ਖਾਸ ਕਰਕੇ ਪੰਜਾਬ ਅਤੇ ਕਸ਼ਮੀਰ ਵਿੱਚ ਹਿੰਦੂਆਂ ਨਾਲ ਇਹ ਵਤੀਰਾ ਜ਼ਿਆਦਾ ਕੀਤਾ ਜਾਂਦਾ ਸੀ, ਕਿਉਂਕਿ ਇਹਨਾਂ ਲੋਕਾਂ ਨੂੰ ਪੰਜਾਬ ਅਤੇ ਕਸ਼ਮੀਰ ਦੇ ਲੋਕਾਂ ਨੂੰ ਅਫਗਾਨ ਵਰਗੇ ਅਰਬ ਦੇਸ਼ਾਂ ਤੋਂ ਮਾਰ ਪੈਂਦੀ ਹੀ ਰਹਿੰਦੀ ਸੀ ਅਤੇ ਲੋਕ ਆਰਥਿਕ ਤੌਰ ਉੱਤੇ ਬਹੁਤ ਕਮਜ਼ੋਰ ਹੋ ਚੁੱਕੇ ਸਨ। ਇੱਥੋਂ ਦੇ ਲੋਕ ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਆ ਕੇ ਇਹੋ ਹੀ ਕਹਿੰਦੇ ਸਨ ਕਿ ਦਲੀਸ਼ਵਰੋ ਵਾ ਈਸ਼ਵਰੋ ਵਾ, ਦਲੀਸ਼ਵਰੋ ਵਾ ਈਸ਼ਵਰੋ ਵਾ, ਅਰਥਾਤ ਦਿੱਲੀ ਦਾ ਮਾਲਕ ਈਸ਼ਵਰ ਦੇ ਬਰਾਬਰ ਹੈ, ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹੋਰ ਸਭ ਥਾਵਾਂ ਨਾਲੋਂ ਕਸ਼ਮੀਰੀ ਲੋਕਾਂ ਨੂੰ ਮੁਸਲਮਾਨ ਬਣਾਉਣ ਵਿੱਚ ਕਸ਼ਮੀਰੀ ਲੋਕਾਂ ਨੂੰ ਮੁਸਲਮਾਨ ਬਣਾਉਣ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ। ਮੁਗਲ ਚਾਹੁੰਦੇ ਸਨ ਕਿ ਭਾਰਤ ਦੇ ਸਵਰਗ ਕਸ਼ਮੀਰ ਨੂੰ ਨਿਰੋਲ ਮੁਸਲਮਾਨੀ ਧਰਤੀ ਬਣਾਇਆ ਜਾਵੇ। ਇਸੇ ਖਿਆਲ ਨਾਲ ਹੀ ਔਰੰਗਜ਼ੇਬ ਨੇ ਕਸ਼ਮੀਰ ਦੇ ਸੂਬੇਦਾਰ ਸ਼ੇਰ ਅਫਗਾਨ ਨੂੰ ਕਰੜੇ ਅਤੇ ਸਖਤ ਹੁਕਮ ਦਿੱਤੇ ਸਨ। ਉਸਨੇ ਹਿੰਦੂਆਂ ਉੱਤੇ ਸਖਤੀ ਕਰਨ ਦੀ ਹੱਦ ਹੀ ਪੁਜਾ ਦਿੱਤੀ ਸੀ। ਸ਼ੇਰ ਅਫਗਾਨ ਨੇ ਹਿੰਦੂਆਂ ਉੱਤੇ ਸਖਤੀ ਕਰਨ ਦੀ ਹੱਦ ਹੀ ਪੁਜਾ ਦਿੱਤੀ ਸੀ। ਉਸਨੇ ਪਿੰਡਾਂ ਦੇ ਪਿੰਡ ਘੇਰ ਕੇ ਉਹਨਾਂ ਕੋਲੋਂ ਜਬਰਨ ਕਲਮਾ ਪੜਵਾਇਆ ਸੀ। ਜਿਹੜਾ ਕੋਈ ਨਾ ਨੁੱਕਰ ਕਰਦਾ ਸੀ, ਉਸ ਨੂੰ ਜਾਨੋਂ ਮਾਰ ਦਿੰਦਾ ਸੀ। ਮਾਮੂਲੀ ਜਾਤਾਂ ਦੇ ਲੋਕ ਧੜਾ ਧੜ ਜਨੇਊ ਲਾਹ ਕੇ ਕਲਮੇ ਪੜ੍ਹ ਰਹੇ ਸਨ। ਜੋ ਲੋਕ ਧਰਮ ਉੱਤੇ ਅੜ ਜਾਂਦੇ ਸਨ, ਉਹਨਾਂ ਨੂੰ ਪਾਰ ਬੁਲਾ ਦਿੱਤਾ ਜਾਂਦਾ ਸੀ। ਸ਼ੇਰ ਅਫਗਾਨ ਜਦ ਇਸ ਤਰ੍ਹਾਂ ਕਰਦਾ ਕਰਦਾ ਥੱਕ ਗਿਆ ਤਾਂ ਫੇਰ ਉਹ ਕਸ਼ਮੀਰੀ ਪੰਡਤਾਂ ਦੇ ਦੁਆਲੇ ਹੋ ਗਿਆ। ਸੋਚਿਆ ਕਿ ਜੇ ਪੰਡਤ ਮੁਸਲਮਾਨ ਹੋ ਗਿਆ ਤਾਂ ਹਿੰਦੂ ਆਪਣੇ ਆਪ ਹੀ ਇਸਲਾਮ ਵਿੱਚ ਆ ਜਾਣਗੇ। ਫਿਰ ਬਹੁਤ ਸਾਰੇ ਪੰਡਤ ਵੀ ਸਖਤੀ ਨਾ ਝੱਲ ਸਕੇ ਅਤੇ ਮੁਸਲਮਾਨ ਹੋ ਗਏ, ਪਰ ਧਰਮ ਦੇ ਪੱਕੇ ਪੰਡਤ ਸ਼ਹੀਦ ਹੋ ਗਏ। ਇਹ ਪਾਪ ਦੇਖ ਕੇ ਪੰਡਤਾਂ ਦੇ ਮੁਖੀ ਨੇ ਸ਼ੇਰ ਅਫਗਾਨ ਦੇ ਨਾਲ ਮੁਲਾਕਾਤ ਕੀਤੀ ਅਤੇ ਆਖਿਆ ਕਿ ਧਰਮ ਬਦਲਣ ਵਾਸਤੇ ਸਾਨੂੰ ਸੋਚਣ ਲਈ 6 ਮਹੀਨੇ ਦਾ ਸਮਾਂ ਦਿੱਤਾ ਜਾਵੇ। ਸ਼ੇਰ ਅਫਗਾਨ ਨੇ ਇਹ ਗੱਲ ਮੰਨ ਲਈ ਅਤੇ ਪੰਡਤਾਂ ਨੂੰ ਤਾੜਨਾ ਕੀਤੀ ਕਿ 6 ਮਹੀਨੇ ਬਾਅਦ ਆਪਣੇ ਆਪ ਕਲਮਾ ਪੜ੍ਹ ਲਿਓ, ਨਹੀਂ ਤਾਂ ਗਾਜਰ ਮੂਲੀ ਵਾਂਗ ਕੱਟ ਦਿਆਂਗਾ। ਇਸ ਤੋਂ ਬਾਅਦ ਪੰਡਤਾਂ ਨੇ ਅਮਰਨਾਥ ਦੇ ਮੰਦਿਰ ਵਿੱਚ ਇਕੱਠ ਕੀਤਾ ਅਤੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕੀਤੀ। ਪ੍ਰਾਰਥਨਾ ਤੋਂ ਬਾਅਦ ਅਮਰਨਾਥ ਦੇ ਮੰਦਿਰ ਵਿੱਚੋਂ ਆਵਾਜ਼ ਆਈ ਕਿ ਤੁਹਾਡੀ ਸਹਾਇਤਾ ਗੁਰੂ ਨਾਨਕ ਦੇਵ ਜੀ ਕਰ ਸਕਦੇ ਹਨ ਅਤੇ ਉਹਨਾਂ ਦੇ ਵਾਰਸ ਅਨੰਦਪੁਰ ਬੈਠਾ ਹੈ, ਉਹਨਾਂ ਦਾ ਵਾਰਸ ਅਨੰਦਪੁਰ ਬੈਠਾ ਹੈ। ਹੁਣ ਤੁਸੀਂ ਉਹਨਾਂ ਅੱਗੇ ਜਾ ਕੇ ਵਾਸਤਾ ਪਾਓ। ਇਹ ਸੁਣ ਕੇ ਪੰਡਤਾਂ ਦੀ ਇੱਕ ਟੋਲੀ ਅਨੰਦਪੁਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਪੁੱਜੀ ਅਤੇ ਆਪਣੀ ਸਾਰੀ ਵਿਥਿਆ ਦੱਸੀ। ਪੰਡਤਾਂ ਦੀ ਪੁਕਾਰ ਸੁਣ ਕੇ ਗੁਰੂ ਜੀ ਸੋਚੀਂ ਪੈ ਗਏ। ਇੰਨੇ ਚਿਰ ਨੂੰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਰਬਾਰ ਵਿੱਚ ਆਏ ਅਤੇ ਗੁਰੂ ਪਿਤਾ ਜੀ ਦੇ ਗੰਭੀਰ ਚਿਹਰੇ ਨੂੰ ਦੇਖ ਕੇ ਪੁੱਛਿਆ, ਕੀ ਸੋਚਦੇ ਹੋ ਪਿਤਾ ਜੀ, ਕੀ ਆਖਦੇ ਹਨ ਇਹ ਲੋਕ? ਗੁਰੂ ਜੀ ਨੇ ਕਿਹਾ, ਦੇਸ਼ ਵਿੱਚ ਧਰਮ ਦੇ ਨਾਮ ਉੱਤੇ ਹਨੇਰ ਮੱਚਿਆ ਹੋਇਆ ਹੈ, ਲੋਕਾਂ ਉੱਤੇ ਜ਼ੁਲਮ ਕਮਾਇਆ ਜਾ ਰਿਹਾ ਹੈ, ਜਾਬਰ ਹਾਕਮ ਧੱਕੇ ਨਾਲ ਇਸਲਾਮ ਕਬੂਲ ਕਰਵਾ ਰਹੇ ਹਨ। ਦੂਜੇ ਪਾਸੇ ਲੋਕ ਵੀ ਮੁਰਦਿਆਂ ਵਾਂਗ ਨਿੱਸਲ ਹੋ ਗਏ ਹਨ, ਸਭ ਜ਼ੁਲਮ ਝੱਲੀ ਜਾ ਰਹੇ ਹਨ।
ਅਸੀਂ ਚਾਹੁੰਦੇ ਹਾਂ ਕਿ ਕੋਈ ਆਵੇ ਅਤੇ ਮੁਰਦਾ ਹਿੰਦੀਆਂ ਵਿੱਚ ਜਾਨ ਭਰ ਦੇਵੇ ਅਤੇ ਇਹਨਾਂ ਵਿੱਚ ਟਾਕਰਾ ਕਰਨ ਦੀ ਸ਼ਕਤੀ ਆ ਜਾਵੇ। ਇਹ ਬਹੁਤ ਵੱਡਾ ਕੰਮ ਹੈ। ਇਹ ਕੰਮ ਤਾਂ ਕੋਈ ਮਹਾਨ ਅਤੇ ਬਲੀ ਆਤਮਾ ਹੀ ਕਰ ਸਕਦੀ ਹੈ। ਕਿਸੇ ਉੱਤਮ ਪੁਰਸ਼ ਦੀ ਕੁਰਬਾਨੀ ਦੀ ਲੋੜ ਹੈ। ਉਹ ਉੱਤਮ ਪੁਰਸ਼ ਕਿੱਥੋਂ ਆਵੇ? ਬਾਲਾ ਪ੍ਰੀਤਮ ਜੀ ਨੇ ਕਿਹਾ, ਪਿਤਾ ਜੀ, ਆਪ ਜੀ ਨਾਲੋਂ ਮਹਾਨ ਅਤੇ ਬਲੀ ਆਤਮਾ ਕੋਈ ਨਹੀਂ ਹੈ। ਆਪ ਜੀ ਨਾਲੋਂ ਵਧੇਰੇ ਯੋਗ ਹੋਰ ਕੋਈ ਨਹੀਂ ਹੈ। ਇਹ ਸੁਣ ਕੇ ਗੁਰੂ ਤੇਗ ਬਹਾਦਰ ਜੀ ਬਹੁਤ ਮਿੱਠਾ ਜਿਹਾ ਹੱਸੇ ਅਤੇ ਪੰਡਤਾਂ ਨੂੰ ਆਖਿਆ, ਜਾਓ, ਤੁਸੀਂ ਆਪਣੇ ਸੂਬੇ ਨੂੰ ਕਹਿ ਦਿਓ ਕਿ ਸਾਡੇ ਧਾਰਮਿਕ ਆਗੂ ਤੇਗ ਬਹਾਦਰ ਹਨ, ਅਸੀਂ ਉਹਨਾਂ ਦੇ ਮਗਰ ਹਾਂ। ਜੇ ਉਹ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਮੁਸਲਮਾਨ ਹੋ ਜਾਵਾਂਗੇ। ਜਦ ਇਹ ਗੱਲ ਸ਼ੇਰ ਅਫਗਾਨ ਤੱਕ ਪਹੁੰਚੀ ਤਾਂ ਉਸਨੇ ਇੱਕ ਰੁੱਕਾ ਲਿਖ ਕੇ ਦਿੱਲੀ ਵੱਲ ਭੇਜ ਦਿੱਤਾ। ਦਿੱਲੀ ਤੋਂ ਗੁਰੂ ਜੀ ਦੀ ਗ੍ਰਿਫਤਾਰੀ ਦਾ ਹੁਕਮ ਆਉਂਦਿਆਂ ਬਹੁਤ ਦੇਰ ਲੱਗ ਗਈ ਸੀ। ਇੱਧਰ ਗੁਰੂ ਜੀ ਆਪਣੀ ਸ਼ਹੀਦੀ ਤੋਂ ਪਹਿਲਾਂ ਲੋਕਾਂ ਨੂੰ ਜਾਗਰਿਤ ਕਰਨਾ ਚਾਹੁੰਦੇ ਸਨ। ਲੋਕਾਂ ਵਿੱਚ ਜਾਗ੍ਰਿਤੀ ਲਿਆਉਣ ਵਾਸਤੇ ਗੁਰੂ ਜੀ ਨੇ ਆਪਣਾ ਮਿਸ਼ਨ ਸ਼ੁਰੂ ਕੀਤਾ ਅਤੇ ਉਸ ਮਿਸ਼ਨ ਦਾ ਨਾਮ ਰੱਖਿਆ, ਨਾ ਕਿਸੇ ਨੂੰ ਡਰਾਓ ਅਤੇ ਨਾ ਕਿਸੇ ਤੇ ਡਰੋ, ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਤੋਂ ਡਰੋ। ਗੁਰੂ ਜੀ ਨੇ ਆਪਣੀ ਬਾਣੀ ਦੀ ਇਸ ਪੰਕਤੀ ਦਾ ਲੋਕਾਂ ਵਿੱਚ ਬਹੁਤ ਪ੍ਰਚਾਰ ਕੀਤਾ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਇਸ ਮਿਸ਼ਨ ਨੂੰ ਲੈ ਕੇ ਗੁਰੂ ਜੀ ਨੇ ਆਪ ਹੀ ਦਿੱਲੀ ਵੱਲ ਚਾਲੇ ਪਾ ਦਿੱਤੇ। ਉਧਰ ਔਰੰਗਜ਼ੇਬ ਗੁਰੂ ਜੀ ਦੀ ਗ੍ਰਿਫਤਾਰੀ ਦਾ ਹੁਕਮ ਕਰਕੇ ਅਤੇ ਸਜ਼ਾ ਦੇਣ ਦੇ ਤੌਰ ਤਰੀਕੇ ਅਹਿਲਕਾਰਾਂ ਨੂੰ ਸਮਝਾ ਕੇ ਆਪ ਰਾਵਲਪਿੰਡੀ ਵੱਲ ਚਲਿਆ ਗਿਆ। ਇੱਧਰ ਗੁਰੂ ਜੀ ਆਨੰਦਪੁਰ ਤੋਂ ਕੀਰਤਪੁਰ ਤੇ ਰੋਪੜ ਹੁੰਦੇ ਹੋਏ ਪਟਿਆਲਾ ਤੇ ਸੈਫਾਬਾਦ ਪੁੱਜੇ। ਫੇਰ ਗੜੀ ਨਜੀਰ ਕਰਨਾਲ ਪੁੱਜੇ। ਕਰਹਾਲੀ, ਚੀਕਾ, ਖੜਕਪੂਰਾ, ਖਟਕੜ, ਬਾਂਗਰਦੇਸ਼ ਅਤੇ ਜੀਂਦ ਪਹੁੰਚ ਕੇ ਲੋਕਾਂ ਨੂੰ ਨਾ ਕਿਸੇ ਦਾ ਭੈ ਮੰਨਣਾ ਤੇ ਨਾ ਕਿਸੇ ਨੂੰ ਭੈ ਦੇਣ ਦਾ ਉਪਦੇਸ਼ ਦਿੰਦੇ ਹੋਏ ਗੁਰੂ ਜੀ ਆਗਰੇ ਵੱਲ ਨੂੰ ਚੱਲ ਪਏ। ਇੱਥੋਂ ਗੁਰੂ ਜੀ ਨੇ ਸਾਰੀ ਸੰਗਤ ਵਾਪਸ ਕਰ ਦਿੱਤੀ ਅਤੇ ਆਪਣੇ ਨਾਲ ਪੰਜ ਸਿੱਖ ਲਏ। ਸੰਗਤ ਜੀ, ਪਰ ਬੋਲਣ ਵਿੱਚ ਅਸੀਂ ਪੰਜ ਸਿੱਖ ਬੋਲ ਦਿੰਦੇ ਹਾਂ, ਐਕਚੁਅਲੀ ਗਿਣਤੀ ਵਿੱਚ ਉਹ 6 ਸਨ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਹਨ: ਦੀਵਾਨ ਭਾਈ ਮਤੀ ਦਾਸ ਜੀ, ਭਾਈ ਸਤੀਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਊਦਾ ਤੇ ਭਾਈ ਚੀਮਾ।
ਇਸ ਤਰ੍ਹਾਂ ਗੁਰੂ ਜੀ ਸਫ਼ਰ ਤੈਅ ਕਰਦੇ ਹੋਏ ਆਗਰੇ ਪਹੁੰਚ ਗਏ ਅਤੇ ਇੱਕ ਪ੍ਰੇਮਣ ਮਾਈ ਭਾਗਵੰਤੀ ਦੇ ਘਰ ਠਹਿਰੇ। ਫਿਰ ਗੁਰੂ ਜੀ ਸ਼ਹਿਰੋਂ ਬਾਹਰ ਇੱਕ ਬਾਰਾਂਦਰੀ ਦੇ ਵਿੱਚ ਆ ਬਿਰਾਜੇ। ਇੱਥੇ ਗੁਰੂ ਜੀ ਨੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣਾ ਚਾਹਿਆ। ਇਸ ਕਰਕੇ ਗੁਰੂ ਜੀ ਨੇ ਇੱਕ ਖੇਡ ਰਚੀ। ਉਹਨਾਂ ਨੇ ਇੱਕ ਆਜੜੀ ਨੂੰ ਆਪਣੀ ਕੀਮਤੀ ਅੰਗੂਠੀ ਦੇ ਕੇ ਆਖਿਆ ਕਿ ਜਾ, ਇਸ ਨੂੰ ਵੇਚ ਕੇ ਸਾਡੇ ਵਾਸਤੇ 2 ਰੁਪਏ ਦੇ ਲੱਡੂ ਲੈ ਕੇ ਆ ਅਤੇ ਆਹ ਸਾਡਾ ਦੁਸ਼ਾਲਾ ਲੈ ਜਾ, ਇਸ ਵਿੱਚ ਲੱਡੂ ਪਵਾ ਲਵੀਂ। ਜਦ ਉਸਨੇ ਬਾਜ਼ਾਰ ਵਿੱਚ ਹਲਵਾਈ ਨੂੰ ਅੰਗੂਠੀ ਦੇ ਕੇ ਆਖਿਆ ਕਿ ਮੈਨੂੰ 2 ਰੁਪਏ ਦੇ ਲੱਡੂ ਦੇ ਦੇ ਅਤੇ ਇਸ ਦੁਸ਼ਾਲੇ ਵਿੱਚ ਬੰਨ੍ਹ ਦੇ। ਹਲਵਾਈ ਨੂੰ ਸ਼ੱਕ ਹੋਇਆ ਕਿ ਇਹ ਕੀਮਤੀ ਚੀਜ਼ਾਂ ਇਸ ਗਰੀਬ ਕੋਲ ਕਿਵੇਂ, ਜ਼ਰੂਰ ਇਸਨੇ ਚੋਰੀ ਕੀਤੀ ਹੋਣੀ ਹੈ। ਹਲਵਾਈ ਨੇ ਕੋਤਵਾਲ ਨੂੰ ਦੱਸਤਾ। ਕੋਤਵਾਲ ਨੇ ਮੁੰਡੇ ਨੂੰ ਪੁੱਛਿਆ ਤਾਂ ਉਸਨੇ ਸਾਰੀ ਗੱਲ ਦੱਸ ਦਿੱਤੀ। ਤਸੱਲੀ ਵਾਸਤੇ ਸਿਪਾਹੀ ਬਾਗ ਵਿੱਚ ਆਏ ਤਾਂ ਗੁਰੂ ਜੀ ਨੇ ਕਿਹਾ ਕਿ ਮੇਰਾ ਨਾਮ ਤੇਗ ਬਹਾਦਰ ਹੈ ਅਤੇ ਮੈਂ ਗੁਰੂ ਨਾਨਕ ਦੀ ਗੱਦੀ ਦਾ ਸੇਵਕ ਹਾਂ। ਕੋਤਵਾਲ ਨੇ ਕਿਲ੍ਹੇਦਾਰ ਨੂੰ ਜਾ ਦੱਸਿਆ ਤਾਂ ਕਿਲ੍ਹੇਦਾਰ ਨੇ 100 ਸਿਪਾਹੀ ਭੇਜ ਕੇ ਗੁਰੂ ਜੀ ਨੂੰ ਸਿੱਖਾਂ ਸਮੇਤ ਗ੍ਰਿਫਤਾਰ ਕਰਕੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਫੇਰ ਦਿੱਲੀ ਖਬਰ ਭੇਜੀ ਕਿ ਸਰਕਾਰ ਨੂੰ ਜਿਸ ਮਨੁੱਖ ਦੀ ਲੋੜ ਸੀ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਫਿਰ ਦਿੱਲੀ ਤੋਂ 1200 ਘੋੜ ਸਵਾਰ ਆਏ ਅਤੇ ਗੁਰੂ ਜੀ ਨੂੰ ਸਿੱਖਾਂ ਸਮੇਤ ਕਰੜੇ ਪਹਿਰੇ ਥੱਲੇ ਦਿੱਲੀ ਲੈ ਗਏ। 1200 ਘੋੜ ਸਵਾਰ ਆਏ, ਸੋਚੋ, ਅਤੇ ਗੁਰੂ ਜੀ ਨੂੰ ਸਿੱਖਾਂ ਸਮੇਤ ਗ੍ਰਿਫਤਾਰ ਕਰਕੇ ਕਰੜੇ ਪਹਿਰੇ ਸਮੇਤ ਦਿੱਲੀ ਲੈ ਗਏ ਅਤੇ ਗੁਰੂ ਜੀ ਨੂੰ ਇੱਕ ਪੁਰਾਣੀ ਹਵੇਲੀ ਵਿੱਚ ਬੰਦ ਕਰਕੇ ਸਖਤ ਪਹਿਰਾ ਲਗਾ ਦਿੱਤਾ। ਬਾਦਸ਼ਾਹ ਦੇ ਹੁਕਮ ਮੁਤਾਬਕ ਹਾਕਮਾਂ ਨੇ ਗੁਰੂ ਜੀ ਨਾਲ ਸਖਤ ਵਰਤਾਓ ਕੀਤਾ। ਕਾਜੀ ਮੌਲਾਣਿਆਂ ਨੇ ਆਖਿਆ ਕਿ ਬਾਦਸ਼ਾਹ ਦੀ ਖਾਹਿਸ਼ ਹੈ ਕਿ ਤੁਸੀਂ ਇਸਲਾਮ ਕਬੂਲ ਕਰੋ, ਤੁਹਾਨੂੰ ਮੁਸਲਮਾਨਾਂ ਦੇ ਵੱਡੇ ਪੀਰ ਮੰਨਿਆ ਜਾਵੇਗਾ, ਜੋ ਕਹੋਗੇ ਸੋ ਮਿਲੇਗਾ। ਬਾਦਸ਼ਾਹ ਚਾਹੁੰਦਾ ਹੈ ਕਿ ਹਿੰਦੁਸਤਾਨ ਵਿੱਚ ਇੱਕੋ ਇਸਲਾਮ ਮਜ਼ਹਬ ਹੋਵੇ, ਬਾਕੀ ਸਭ ਧਰਮ ਕੁਫਰ ਹਨ ਅਤੇ ਇਹਨਾਂ ਨੂੰ ਖਤਮ ਕੀਤਾ ਜਾਏ। ਗੁਰੂ ਜੀ ਨੇ ਕਿਹਾ, ਧਨ ਪਦਾਰਥ ਤੇ ਮਾਣ ਵਡਿਆਈਆਂ ਕੋਈ ਵੱਡੀ ਚੀਜ਼ ਨਹੀਂ ਹੈ ਜਿਨ੍ਹਾਂ ਪਿੱਛੇ ਅਸੀਂ ਧਰਮੋਂ ਬੇਧਰਮੀ ਹੋਈਏ।
ਜੇਕਰ ਤੁਹਾਡਾ ਦੀਨ ਪਿਆਰਾ ਹੈ, ਜੇਕਰ ਤੁਹਾਨੂੰ ਤੁਹਾਡਾ ਦੀਨ ਪਿਆਰਾ ਹੈ, ਇੱਕਰ ਸਾਨੂੰ ਸਾਡਾ ਧਰਮ ਪਿਆਰਾ ਹੈ। ਕੋਈ ਕਿਸੇ ਨੂੰ ਧਰਮ ਬਦਲਣ ਵਾਸਤੇ ਕਿਉਂ ਮਜਬੂਰ ਕਰੇ? ਬਾਦਸ਼ਾਹ ਦੀ ਇਹ ਖਾਹਿਸ਼ ਕਦੇ ਵੀ ਪੂਰੀ ਨਹੀਂ ਹੋਵੇਗੀ। ਬਾਦਸ਼ਾਹ ਦਾ ਬਣਾਇਆ ਇਸਲਾਮ ਖੁਦਾ ਨੂੰ ਮਨਜ਼ੂਰ ਨਹੀਂ। ਬਾਦਸ਼ਾਹ ਦਾ ਬਣਾਇਆ ਇਸਲਾਮ ਖੁਦਾ ਨੂੰ ਮਨਜ਼ੂਰ ਨਹੀਂ। ਇਸ ਦੇ ਇਸਲਾਮੀ ਜਨੂਨ ਦੇ ਮੁਕਾਬਲੇ ਵਿੱਚ ਇੱਕ ਹੋਰ ਧਰਮ ਖੜ੍ਹਾ ਹੋ ਰਿਹਾ ਹੈ, ਜੋ ਸੱਚੇ ਮਾਰਗ ਦਾ ਸਾਨੀ ਹੋਵੇਗਾ। ਧਰਮ ਤਾਂ ਰੱਬ ਤੱਕ ਪਹੁੰਚਣ ਦੇ ਵੱਖਰੇ ਵੱਖਰੇ ਰਸਤੇ ਹਨ। ਫੇਰ ਸਾਨੂੰ ਕਿਸੇ ਦੇ ਜ਼ੁਲਮ ਅੱਗੇ ਨੀਵੇਂ ਹੋਣ ਦੀ ਜ਼ਰੂਰਤ ਨਹੀਂ। ਇਹ ਸੁਣ ਕੇ ਕਾਜੀ ਨਿਰਉੱਤਰ ਹੋ ਗਏ। ਉਹਨਾਂ ਨੂੰ ਯਕੀਨ ਸੀ ਕਿ ਇਹ ਗੁਰੂ ਸਖਤੀਆਂ ਨਾਲ, ਡਰਾਵਿਆਂ ਨਾਲ ਜਾਂ ਲਾਲਚ ਨਾਲ ਇਸਲਾਮ ਕਬੂਲ ਕਰ ਲਵੇਗਾ, ਪਰ ਗੁਰੂ ਜੀ ਅਡੋਲ ਰਹੇ। ਫੇਰ ਗੁਰੂ ਜੀ ਨੂੰ ਡਰਾਉਣ ਵਾਸਤੇ ਅਤੇ ਪਹਿਲਾਂ ਤੋਂ ਹੀ ਸੋਚੇ ਸਮਝੇ ਫੈਸਲੇ ਅਨੁਸਾਰ ਗੁਰੂ ਜੀ ਦੇ ਸਾਹਮਣੇ ਕਾਜੀ ਮੁਲਾਣਿਆਂ ਨੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ, ਪਰ ਉਹ ਸੂਰਮਾ ਜਪਜੀ ਸਾਹਿਬ ਦਾ ਪਾਠ ਕਰਦਾ ਰਿਹਾ ਅਤੇ ਜਲਾਦ ਭਾਈ ਮਤੀ ਦਾਸ ਜੀ ਦੇ ਸਰੀਰ ਨੂੰ ਚੀਰਦਾ ਰਿਹਾ। ਅੰਤ ਨੂੰ ਜਪਜੀ ਸਾਹਿਬ ਦਾ ਭੋਗ ਪਿਆ ਅਤੇ ਭਾਈ ਮਤੀ ਦਾਸ ਜੀ ਦਾ ਸਰੀਰ ਦੋ ਫਾੜ ਹੋ ਕੇ ਡਿੱਗ ਪਿਆ। ਫਿਰ ਭਾਈ ਦਿਆਲਾ ਜੀ ਨੂੰ ਪਾਣੀ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਫਿਰ ਭਾਈ ਸਤੀਦਾਸ ਜੀ ਨੂੰ ਰੂਈ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਅਤੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਤਿੰਨਾਂ ਸਿੱਖਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖ ਕੇ ਭਾਈ ਊਦੋ ਤੇ ਭਾਈ ਚੀਮਾ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਅਸੀਂ ਇਸ ਤਰ੍ਹਾਂ ਨਹੀਂ ਮਰਨਾ ਚਾਹੁੰਦੇ, ਸਾਨੂੰ ਇਸ ਜੇਲ੍ਹ ਵਿੱਚੋਂ ਬਾਹਰ ਕੱਢੋ। ਅਸੀਂ ਬਾਹਰ ਜਾ ਕੇ ਲੋਕਾਂ ਨੂੰ ਇਸ ਅੱਖੀਂ ਦੇਖੇ ਜ਼ੁਲਮ ਦੀ ਕਹਾਣੀ ਸੁਣਾਈਏ, ਲੋਕਾਂ ਨੂੰ ਜ਼ਾਲਮ ਹਕੂਮਤ ਦੇ ਵਿਰੁੱਧ ਡਟਣ ਲਈ ਪ੍ਰੇਰੀਏ। ਸਾਡੇ ਸਾਰਿਆਂ ਦੇ ਮਰ ਜਾਣ ਨਾਲ ਇਹ ਜ਼ੁਲਮ ਅਣਦੇਖਿਆ ਰਹਿ ਜਾਵੇਗਾ। ਗੁਰੂ ਜੀ ਜਾਣਦੇ ਸਨ ਕਿ ਇਹ ਦੋਵੇਂ ਮੌਤ ਤੋਂ ਨਹੀਂ ਡਰਦੇ, ਇਹ ਅਧਰਮ ਅਤੇ ਜ਼ੁਲਮ ਦਾ ਟਾਕਰਾ ਕਰਨਾ ਚਾਹੁੰਦੇ ਹਨ। ਇਸ ਕਰਕੇ ਗੁਰੂ ਜੀ ਨੇ ਉਹਨਾਂ ਨੂੰ ਜਾਣ ਦੀ ਆਗਿਆ ਦੇ ਦਿੱਤੀ। ਤਾਂ ਉਹ ਰਾਤ ਨੂੰ ਗੁਰੂ ਦੀ ਮਿਹਰ ਨਾਲ ਜੇਲ੍ਹ ਤੋੜ ਕੇ ਭੱਜ ਗਏ।
ਇਸ ਘਟਨਾ ਤੋਂ ਬਾਅਦ ਗੁਰੂ ਜੀ ਨੂੰ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ ਕਿ ਕਿਤੇ ਇਹ ਵੀ ਨਾ ਭੱਜ ਜਾਣ। ਫੇਰ ਕਾਜੀ ਮੌਲਾਣੇ ਗੁਰੂ ਜੀ ਕੋਲ ਆਏ ਅਤੇ ਆਖਿਆ ਕਿ ਇਹਨਾਂ ਤਿੰਨਾਂ ਗੱਲਾਂ ਵਿੱਚੋਂ ਇੱਕ ਗੱਲ ਮੰਨ ਲਵੋ। ਨੰਬਰ 1, ਕਲਮਾ ਪੜ੍ਹੋ ਤੇ ਮੁਸਲਮਾਨ ਹੋ ਜਾਓ। ਨੰਬਰ 2, ਕਰਾਮਾਤ ਵਿਖਾਓ। ਨੰਬਰ 3, ਮੌਤ ਲਈ ਤਿਆਰ ਹੋ ਜਾਓ। ਗੁਰੂ ਜੀ ਨੇ ਇਹਨਾਂ ਤਿੰਨਾਂ ਗੱਲਾਂ ਵਿੱਚੋਂ ਮੌਤ ਕਬੂਲ ਕੀਤੀ ਅਤੇ ਮੌਤ ਦਾ ਦਿਨ ਤੇ ਸਮਾਂ ਨਿਯਤ ਹੋ ਗਿਆ। ਸ਼ਹਿਰ ਵਿੱਚ ਡੌਂਡੀ ਪਟਾਈ ਗਈ, ਲੋਕ ਇਕੱਠੇ ਹੋ ਗਏ। ਮਿੱਥੇ ਸਮੇਂ ਅਨੁਸਾਰ ਗੁਰੂ ਜੀ ਨੂੰ ਪਿੰਜਰੇ ਵਿੱਚੋਂ ਬਾਹਰ ਕੱਢ ਕੇ ਗੁਰੂ ਜੀ ਦੀ ਇੱਛਾ ਅਨੁਸਾਰ ਖੂਹ ਵਿੱਚ ਇਸ਼ਨਾਨ ਕਰਵਾਇਆ ਗਿਆ। ਗੁਰੂ ਜੀ ਇਸ਼ਨਾਨ ਕਰਕੇ ਬੋਹੜ ਦੇ ਬਿਰਖ ਥੱਲੇ ਆ ਬੈਠੇ। ਜਲਾਦ ਤਲਵਾਰ ਲੈ ਕੇ ਖੜਾ ਹੋਇਆ ਸੀ। ਹਜ਼ਾਰਾਂ ਹਿੰਦੂ, ਸਿੱਖ ਅਤੇ ਮੁਸਲਮਾਨ ਉੱਥੇ ਖੜੇ ਸਨ। ਉਹ ਰੋ ਰਹੇ ਸਨ, ਪਰ ਉਹਨਾਂ ਦਾ ਕੋਈ ਵੱਸ ਨਹੀਂ ਚੱਲਦਾ ਸੀ। ਗੁਰੂ ਜੀ ਨੇ ਜਲਾਦ ਨੂੰ ਕਿਹਾ, ਜਿਸ ਵੇਲੇ ਅਸੀਂ ਪਾਠ ਦਾ ਭੋਗ ਪਾ ਕੇ ਅਕਾਲ ਪੁਰਖ ਅੱਗੇ ਆਪਣਾ ਸੀਸ ਨਿਵਾਈਏ ਤਾਂ ਤੁਸੀਂ ਆਪਣੇ ਜੁੰਮੇ ਲੱਗਾ ਕੰਮ ਬਾਖੂਬੀ ਨਿਭਾ ਦੇਣਾ। ਫਿਰ ਗੁਰੂ ਜੀ ਨੇ ਚੌਂਕੜਾ ਮਾਰ ਕੇ ਅਤੇ ਇਕਾਗਰਚਿੱਤ ਹੋ ਕੇ ਵਾਹਿਗੁਰੂ ਜੀ ਨਾਲ ਆਪਣੀ ਬਿਰਤੀ ਜੋੜ ਲਈ ਅਤੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ। ਜਦੋਂ ਪਾਠ ਸੰਪੂਰਨ ਹੋਇਆ ਤਾਂ ਗੁਰੂ ਜੀ ਨੇ ਵਾਹਿਗੁਰੂ ਆਖ ਕੇ ਸੀਸ ਨਿਵਾਇਆ। ਤਾਂ ਉਸ ਸਮੇਂ ਸਮਾਣੇ ਸ਼ਹਿਰ ਦੇ ਸੈਯਦ ਜਲਾਲਦੀਨ ਜਲਾਦ ਨੇ ਤਲਵਾਰ ਮਾਰੀ ਅਤੇ ਗੁਰੂ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ। ਇਸ ਤੋਂ ਬਾਅਦ ਭਾਈ ਗੁਰਦਿੱਤਾ ਨੂੰ ਛੱਡ ਦਿੱਤਾ ਤਾਂ ਉਹ ਦਿੱਲੀ ਤੋਂ ਦੂਰ ਪਹੁੰਚ ਕੇ ਅਕਾਲ ਚਲਾਣਾ ਕਰ ਗਏ। ਫਿਰ ਗੁਰੂ ਜੀ ਦੇ ਸੀਸ ਅਤੇ ਧੜ ਉੱਤੇ ਫਿਰ ਗੁਰੂ ਜੀ ਦਾ ਸੀਸ ਅਤੇ ਧੜ ਉੱਥੇ ਹੀ ਪਿਆ ਰਿਹਾ ਅਤੇ ਉੱਥੇ ਸਖਤ ਪਹਿਰਾ ਲਗਾ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਭਾਈ ਜੈਤਾ ਜੀ ਨੇ ਗੁਰੂ ਜੀ ਦਾ ਸੀਸ ਉਠਾਇਆ ਅਤੇ ਇੱਕ ਚਾਦਰ ਵਿੱਚ ਲਪੇਟ ਕੇ ਅਨੰਦਪੁਰ ਨੂੰ ਲੈ ਗਿਆ। ਜੈਤਾ ਜੀ ਦੀ ਇਸ ਕੁਰਬਾਨੀ ਨੂੰ ਦੇਖ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਵਰ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ। ਅਗਲੇ ਦਿਨ ਦਿੱਲੀ ਸ਼ਹਿਰ ਦੇ ਭਾਈ ਲੱਖੀ ਸ਼ਾਹ ਲੁਬਾਣਾ ਨੇ ਬੜੀ ਹੁਸ਼ਿਆਰੀ ਨਾਲ ਗੁਰੂ ਜੀ ਦੇ ਸਰੀਰ ਨੂੰ ਗੱਡੇ ਵਿੱਚ ਲੱਦ ਲਿਆ ਅਤੇ ਆਪਣੇ ਘਰ ਦੇ ਅੰਦਰ ਜਾ ਕੇ ਇੱਕ ਚਿਖਾ ਤਿਆਰ ਕੀਤੀ ਅਤੇ ਫੇਰ ਘਰ ਨੂੰ ਅੱਗ ਲੱਗ ਜਾਣ ਦਾ ਰੌਲਾ ਪਾ ਦਿੱਤਾ।
ਇਸ ਤਰ੍ਹਾਂ ਗੁਰੂ ਜੀ ਦੇ ਧੜ ਦਾ ਭਾਈ ਲੱਖੀ ਸ਼ਾਹ ਲੁਬਾਣੇ ਨੇ ਅੰਤਮ ਸੰਸਕਾਰ ਕਰਕੇ ਵੱਡੀ ਕੁਰਬਾਨੀ ਕੀਤੀ। ਅੱਜ ਕੱਲ੍ਹ ਇਸ ਜਗ੍ਹਾ ਉੱਤੇ ਗੁਰਦੁਆਰਾ ਰਕਾਬਗੰਜ ਸੁਭਾਇਮਾਨ ਹੈ। ਇਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਲਈ ਆਪਣੀ ਕੁਰਬਾਨੀ ਕੀਤੀ ਅਤੇ ਸਾਰੇ ਦੇਸ਼ ਨੂੰ ਨਿਰਦਈ ਹਕੂਮਤ ਖਿਲਾਫ ਲੜਨ ਦਾ ਜਜ਼ਬਾ ਦਿੱਤਾ। ਸੋ ਸੰਗਤ ਜੀ, ਇਸ ਤਰ੍ਹਾਂ ਪਿਆਰੇ ਸਤਿਗੁਰੂ Shri Guru Tegh Bahadur ji ਹਿੰਦ ਦੀ ਚਾਦਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।